ਤੇ ਅੱਜ ਸੀਗੇ ਚੱਲੇ ਆਪਾਂ ਪਟਿਆਲੇ ਪ੍ਰੋਗਰਾਮ ਤੇ, ਤੇ ਇੱਥੇ ਬਾਈ ਹੁਣਾਂ ਕੋਲ ਰੁਕੇ ਆ ਜੀ।
ਆ ਲਓ ਫੜੋ ਪਾਪਾ ਜੀ। ਨਾਲ ਖਾਵਾਂਗੇ ਰਾਸ਼ਨ।
ਨਾਲ ਪ੍ਰਸ਼ਾਦਾ ਲੈ ਕੇ ਆਇਆ ਧੋਨੀ ਭਾਜੀ।
ਚਲੋ ਤੇ ਸਾਈਨ ਵੀਰਾ ਦਹੀਂ ਲਿਆਇਆ।
ਹਾਂ, ਤੇ ਇਧਰ ਬਾਈ ਹੁਣਾਂ ਕੋਲ ਸੀਗਾ ਪੰਜਾਬੀ ਭਰਾ ਕੋਲ ਰੁਕ ਕੇ ਜੂਸ ਪੀ ਕੇ ਜਾਣਾ, ਤੇ ਨਾਲੇ ਸਰਦਾਰ ਸਾਹਿਬ ਨੇ, ਨਾਲੇ ਅੰਮ੍ਰਿਤਧਾਰੀ ਬੰਦੇ ਨੇ। ਮੈਂ ਕਿਹਾ ਵੀ ਜੂਸ ਬਣਾਓ ਜੀ ਵਧੀਆ ਜਿਹਾ। ਹੁਣ ਭਾਜੀ ਕਿੰਨੀ ਦੇਰ ਤੋਂ ਜੂਸ ਬਣਾ ਰਹੇ ਹੋ ਜੀ ਇੱਥੇ?
ਹੋ ਗਏ 10 ਸਾਲ ਜੀ ਬਣਾਉਂਦੇ ਨੂੰ।
10 ਸਾਲ, ਕਿਆ ਬਾਤ ਆ। ਲੋਕ ਅੱਜ ਕਹਿਣ ਲੱਗੇ ਕਹਿੰਦੇ ਹਜੇ ਪੰਜਾਬੀਆਂ ਨੂੰ ਕੰਮ ਕਰਨਾ ਚਾਹੀਦਾ, ਪਰ ਲਓ ਜੀ ਬਾਹ ਦੇਖੋ ਬਾਪੂ ਜੀ
ਕੱਲੇ ਕਿੰਨੂ ਹੀ ਆ ਬਾਬਾ ਜੀ, ਕਿੰਨੂ ਹੀ
ਹਾਂ ਹਾਂ, ਕਿੰਨੀ।
10 ਸਾਲਾਂ ਤੋਂ ਜੂਸ ਬਣਾ ਰਹੇ ਨੇ।
ਨਾ ਕਿੰਨੂ ਬਾਈ ਵਧੀਆ ਕਿੰਨੂ ਦਾ ਘੈਂਟ। ਆ ਜਾ ਇੱਧਰ ਆਇਓ ਵਿੱਕੀ ਵੀ
ਖੋਲੋ ਖੋਲੋ ਜਦ ਤੱਕ ਤੁਸੀਂ ਆਪਣੀ ਪੈਕਿੰਗ। ਤੇ ਬਾਈ ਹੁਣਾਂ ਦੀ ਗੂੰਦ ਕਤੀਰਾ ਸ਼ਿਕੰਜਵੀ ਵਗੈਰਾ ਬਣਾਉਂਦੇ ਨੇ ਗਰਮੀਆਂ ਨੂੰ, ਤੇ ਨਾਲ ਹੁਣ ਲਾਉਂਦੇ ਆ ਜੂਸ। ਤੇ ਆਹ ਗੱਡੀ ਸਾਡੀ ਵੱਜ ਗਈ ਸੀ ਤੇ ਗੱਡੀ ਦਾ ਹੁਣ ਹੋ ਗਿਆ ਪੂਰਾ ਸੈਟਅਪ। ਹਾਂਜੀ ਧੋਨੀ ਬਾਈ, ਕੀ ਲੈ ਕੇ ਆਏ ਹੋ?
ਆਇਓ ਸਾਜੀ, ਮੰਮੀ ਨੇ ਅੱਜ ਮਿਕਸ ਵੈਜ ਹੀ ਬਣਾਇਆ ਉਬਾਲ ਕੇ।
ਓਏ ਹੋਏ ਹੋਏ ਹੋਏ, ਕੀ ਬਾਤ ਹੈ,
ਵਾਹ ਜੀ ਲੋ ਜੀ, ਆਪਣਾ ਰਾਸ਼ਨ ਓਕੇ ਆ।
ਸਿਹਤ ਲਈ
ਆਪਣਾ ਰਾਸ਼ਨ ਮੰਮੀ ਨੇ ਪ੍ਰਸ਼ਾਦੇ ਵੀ ਓਕੇ ਪਾਏ ਆ।
ਸਹੀ ਗੱਲ ਆ।
ਦਹੀਂ ਦੀ ਕੌਲੀ ਲੈ ਲਾ ਬਾਬਾ ਜੀ ਤੋਂ।
ਆ ਲੈ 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 ਲੈ,
ਉਹ ਗਲਾਸ ਲੈ ਲੈ, ਗਲਾਸ
ਬਾਬਾ ਜੀ ਕੌਲੀ ਹੋ ਗਈ।
ਗਲਾਸ ਲੈ ਲੈ, ਗਲਾਸ। ਉਹ ਗਲਾਸ ਲੈ ਲੈ ਇੱਕ ਬੜਾ।
ਚੈੱਕ ਕਰੋ ਯਾਰ ਸਬਜੀ
ਲੈ ਅੱਛੀ ਪਾ ਲਾ।
ਬਈ, ਆ ਚੈੱਕ ਕਰੀਏ ਤਾਂ ਇੱਕ ਬਣਾਈ ਆਪਾਂ ਫਿਰ ਹਨਾ, ਟੇਸਟ ਕਰੀਏ ਜ਼ਰੂਰੀ ਬਣਦੀ ਆ।
ਲੋ ਜੀ, ਲੋ ਬਾਈਟ।
ਓਏ ਹੋਏ ਹੋਏ,
ਘਰ ਦੇ ਪ੍ਰਸਾਦੇ
ਅੱਗੇ ਅੱਗੇ ਅਸੀਂ ਬਣਾਉਂਦੇ ਸੀ ਵਲੌਗ ਬਾਹਰ ਦੇ ਖਾਣੇ ਦੇ, ਤੇ ਅੱਜ ਘਰ ਦੇ ਖਾਣੇ ਦੇ ਵਲੌਗ ਆ।
ਅੱਜ ਘਰ ਦਾ
ਓਏ ਹੋਏ, ਲਓ ਰੋਟੀ ਚੈੱਕ ਕਰੋ ਜਰਾ।
ਆ ਲਓ ਜੀ, ਨਾਲ ਦਹੀਂ ਦਾ ਗਲਾਸ
ਉਹ ਦਹੀਂ ਗਲਾਸ ਚ ਪਾ ਤਾ, ਲੱਸੀ ਬਣਾ।
ਤੁਸੀਂ ਇਹ ਨਹੀਂ, ਇਹ ਨਹੀਂ, ਤੁਸੀਂ ਆਪਣੇ ਕੋਲ ਰੱਖੋ ਅਜੇ, ਰੁਕੋ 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 ਜੀ।
ਓਏ ਖਾਓ। ਆਪਾਂ ਐਡਵਾਂਸ ਪਹੁੰਚ ਗਏ ਤੇ ਬ੍ਰੇਕਫਾਸਟ ਕਰ ਰਹੇ ਹਾਂ, ਲੰਚ ਹੀ ਹੋ ਗਿਆ।
ਤੇ ਮੇਰੀ ਹੈਗੀ ਫੇਵਰਟ ਆਲੂਆਂ ਦੀ ਸਬਜ਼ੀ। ਓਹੋ,
ਘੈਂਟ।
ਤੇ ਜੇ ਤੁਸੀਂ ਖਾਣੀ ਆ ਤੇ ਹੁਣ ਤੁਹਾਨੂੰ ਬੁਲਾ ਨਹੀਂ ਸਕਦਾ, ਸੌਰੀ ਆ। ਤੇ ਸੋ
ਓਕੇ ਆ ਜੀ।
ਵਾਹ ਜੀ ਵਾਹ, ਮਾਵਾਂ ਦੇ ਹੱਥ ਦੀ ਤਾਂ।
ਬਾਈ ਤਰ੍ਹਾਂ ਮਤਲਬ ਏਦਾਂ ਦੀ ਰੋਟੀ ਨਾ ਕਿ ਚਾਹੇ ਕਿਸੇ ਫਾਈਵ ਸਟਾਰ ਚਲ ਜਾਓ, ਜਿੱਥੇ ਮਰਜ਼ੀ ਚਲ ਜਾਓ, ਆਹ ਚੀਜ਼ ਨਹੀਂ ਲੱਭਣੀ,
ਆ ਨਹੀਂ, ਘਰ ਦੀ ਚੀਜ਼ ਨਹੀਂ ਮਿਲਦੀ।
ਨਹੀਂ ਲੱਭਣੀ। ਤੇ ਸੋ ਹੁਣ ਬਾਈ ਕਿਉਂਕਿ ਅੱਜ ਸਾਡੇ ਕੋਲ ਟਾਈਮ ਵਲੌਗ ਬਣਾਉਣ ਲਈ ਹੈ ਨਹੀਂ, ਇਸ ਕਰਕੇ ਕਿਹਾ ਵੀ ਜਿਹੜਾ ਘਰ ਦੀ ਰੋਟੀ ਬਣਾਉਂਦੇ ਨਾ ਉਹਦਾ ਵਲੌਗ ਜ਼ਰੂਰ ਬਣਾਈਏ।
ਬਿਲਕੁਲ ਜੀ,
ਤੇ ਸੋ ਤੁਸੀਂ ਹੁਣ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਲਓ, ਤੇ ਜਦ ਤੱਕ ਫਿਰ ਪਾਪੇ ਕੋਲ ਜੂਸ ਪੀ ਕੇ ਫਿਰ ਨਿਕਲਾਂਗੇ।
ਠੀਕ ਆ ਜੀ।
Thank you ਜੀ। ਲਓ ਜੀ, ਇੱਧਰ ਹੋ ਗਿਆ ਪ੍ਰਸ਼ਾਦਾ ਫਿਨਿਸ਼।
ਅੱਧਾ ਪੀਜ਼ਾ ਤੂੰ।
ਬਾਈ ਜੀ thank you so much, ਬਹੁਤ ਵਧੀਆ ਲੱਗਾ ਤਾਂ ਬਾਈ ਤੁਹਾਡੀ ਪ੍ਰਸ਼ਾਦਾ ਬਹੁਤ ਵਧੀਆ ਸੀ।
Thank you ਭਾਈ।
ਤੇ ਬੇਬੇ ਨੂੰ thank you king.
ਬਿਲਕੁਲ ਜੀ।
ਤੇ ਦੇਖ ਲਓ ਡੱਬਾ ਪੂਰਾ ਖਾਲੀ ਕਰਤਾ ਸੀ। ਤੇ ਆ ਜਾਓ ਹੁਣ ਇੱਧਰ, ਇੱਧਰ ਸਾਡੇ ਖਾਲਸਾ ਜੀ ਤੇ ਕੋਲੋਂ ਪੀਏ ਜੂਸ।
ਤੇ ਬਸ ਬੇਨਤੀ ਇੱਕ ਕਰਦੇ ਆ ਵੀ ਸਾਡੇ ਜਿਹੜੇ ਵੀ ਕੋਈ ਲੰਘਦੇ ਆ ਨਾ, ਸਾਡੇ ਜਿੱਦਾਂ ਹੁਣ ਭਾਜੀ ਹੁਣੀ, ਬਾਈ ਹੁਣੀ ਆ, ਸਰਦਾਰ ਨੇ, ਕੰਮ ਕਰਦੇ ਨੇ, ਇਹਨਾਂ ਦੇ ਕੋਲੋਂ ਹੀ ਖਾਣਾ ਪੀਣਾ ਸ਼ੁਰੂ ਕਰਿਆ ਕਰੋ, ਕਿਉਂਕਿ ਬਹੁਤ ਪ੍ਰਵਾਸੀਆਂ ਨੂੰ ਅਸੀਂ ਰਜਾਤਾ, ਬਹੁਤ ਬਹੁਤ ਪ੍ਰਵਾਸੀਆਂ ਨੂੰ ਅਸੀਂ ਖਿਲਾਤਾ, ਪਰ ਹੁਣ ਵਾਰੀ ਆਪਣੇ ਪੰਜਾਬੀ ਭਰਾਵਾਂ ਦੀ ਹੈ ਤੇ ਪੰਜਾਬੀ ਭਰਾਵਾਂ ਕੋਲ ਰੋਕੋ ਆ ਕੇ, ਉਹਨਾਂ ਦੇ ਕੋਲੋਂ ਜੂਸ ਪੀਓ, ਨਾਲੇ ਕੁਆਲਿਟੀ ਨਾਲੇ ਸਾਫ ਸੁਥਰਾ। ਕਿਉਂ ਬਾਈ ਜੀ, ਪੱਕੀ ਗੱਲ ਹੈ ਨਾ ਇਹ? ਚਲੋ, thank you so much ਬਾਈ ਜੀ। ਤੇ ਫਾਈਨਲੀ ਤਿੰਨ ਤਿੰਨ ਪ੍ਰਸ਼ਾਦੇ ਛਕ ਕੇ ਤੇ ਹੁਣ ਵਾਰੀ ਆ ਗਈ ਜੂਸ ਦੀ। ਤੇ ਜੂਸ ਪੀ ਕੇ ਤੇ ਹੁਣ ਨਾਲੇ ਦੱਸੀਏ ਬਾਬਾ ਜੀ ਦਾ ਜੂਸ ਕਿਵੇਂ ਦਾ ਬਣਾਉਂਦੇ ਨੇ। ਪਿਓਰ ਫਰੈਸ਼, ਨਾ ਕੋਈ ਇਹਦੇ ਵਿੱਚ ਮਿੱਠਾ, ਨਾ ਇਹਦੇ ਵਿੱਚ ਕੋਈ ਪਾਣੀ। ਕੀ ਬਾਤ ਹੈ। ਤੇ ਸੋ ਹੁਣ ਅਸੀਂ ਚੱਲੇ ਹਾਂ ਪਟਿਆਲੇ ਪ੍ਰੋਗਰਾਮ ਤੇ, ਸ਼ੂਟ ਤੇ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਕੱਲ ਨੂੰ ਨਵਾਂ ਵਲੌਗ ਲੈ ਕੇ ਆਵਾਂਗੇ। ਤੇ ਇਸ ਕਰਕੇ ਅੱਜ ਇੰਨਾ ਕੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you ਜੀ।